ਜੀ ਲੱਗਦਾ ਜਾਨ ਕਿੱਥੇ ਮਰਜੀ ਬਲਾਕ ਅਸੀਂ ਆਉਣ ਨੂੰ ਤਿਆਰ ਆ ਸਾਨੂੰ ਗਲਤ ਸਾਬ ਕਰ ਦੋ ਥੋੜੇ ਗਲਤ ਹਾਰ ਪਾ ਕੇ ਤੁਹਾਨੂੰ ਜੇਤੂ ਪ੍ਰਾਪਤ ਦੇ ਕੇ ਥੋੜੇ ਪੈਰੀ ਹੱਥ ਲੱਗਦਾ ਆ ਆ ਸਾਰਾ ਖਾਲੀ ਪਿਆ ਸੱਪਾਂ ਦੇ ਘਰ ਸਾਰਾ ਇਹ ਤੁਹਾਨੂੰ ਕਹਦਾ ਇੱਕ ਤੁਸੀਂ ਝੋਨਾ ਵੀ ਨਾ ਕਰੋ ਕਣਕ ਵੀ ਲਾ ਕਰੋ ਤੁਹਾਨੂੰ ਨਿਕਲਾ ਕਣਕ ਦਾ ਮੀਡਾ ਸਾਰੇ ਖਾਲੀ ਪਿਆ ਮਾਡਲ ਦਾ ਹੁਣ ਹੈ ਪਿੱਛੇ ਤੁਸੀਂ ਜਾ ਕੇ ਦੇਖ ਲਓ 70% ਖਾਲੀ ਪਿਆ ਲੈਂਡ ਪੂਲਿੰਗ ਦੀ ਸਕੀਮ ਕੀਤੀ ਆਪਾਂ ਨੇ ਉਹਦਾ ਵਿਰੋਧ ਕਰੀ ਜਾਂਦੇ ਨੇ ਇਹ ਤੋਂ ਪਹਿਲਾਂ ਬਣਾਈਆਂ ਹੋਈਆਂ ਨੇ ਔਰ ਗੈਰ ਕਾਨੂੰਨੀ ਬਣਾ ਗਏ ਜੀ ਇਹ ਕਹਿ ਰਹੇ ਆ ਮਹਾਰਾਜ ਕੇ ਜਿਹੜੀਆਂ ਪਹਿਲਾਂ ਕਲੌਨੀਆਂ ਇਕੱਠੀਆਂ ਗਈਆਂ ਉਹ ਗੈਰ ਕਾਨੂੰਨੀ ਆ ਸਾਢੇ 3 ਸਾਲ ਹੋ ਗਏ ਜਨਾਬ ਤੁਹਾਨੂੰ ਮੁੱਖ ਮੰਤਰੀ ਬਣਿਆ ਨੂੰ ਤੇ ਆਪਾਂ ਭਾਈ ਪਰਚਾ ਕਿਉਂ ਨਹੀਂ ਦਿੱਤਾ ਕਿਸੇ ਤੇ ਇਹਦਾ ਮਤਲਬ ਤੂੰ ਨਾ ਰਲਿਆ ਹੋਇਆ ਤੂੰ ਮੋਟਾ ਪੈਸਾ ਆ ਗਿਆ ਉਧਰੋਂ ਪਹਿਲਾਂ 30000 ਰੁਪਇਆ ਜੇਨ ਕਿਹਾ 30000 ਰੁਪਇਆ ਰਜਗਾਰ ਪੱਤਾ ਸੀ ਦੇ ਆ ਕਰਾਂਗੇ ਇੱਕ ਕਿੱਲੇ ਦਾ ਇੱਕ ਸਾਲ ਦਾ ਫਿਰ 30 ਤੋਂ ਆ ਕੇ 50000 ਤੇ 50 ਤੋਂ 70 ਤੇ ਆ ਕੇ ਲੱਖ ਰੁਪਇਆ ਸੀ 1 ਸਾਲ ਦਾ ਇੱਕ ਇੱਕ ਦਾ ਠੇਕਾ ਦਿਆ ਕਰਾਂਗੇ ਉਧਰੋਂ ਜਿਹੜੇ ਯੂਟਿਊਬਰ ਨੇ ਉਹ ਇੱਕ ਯੂਟਿਊਬਰ ਨੂੰ 2 ਲੱਖ ਰੁਪਿਆ ਇਹ ਇੱਕ ਰੀਲ ਬਣਾਉਣ ਦਾ ਦੇਣ ਲੱਗੇ ਪਠੰਡੇ ਦੀ ਜਮਾ ਜੜ ਦੇ ਵਿੱਚ 1978 ਦੀ ਕੱਟੀ ਹੋਈ ਕਲੌਨੀ ਆ 147 ਸਾਲ ਪਹਿਲਾਂ ਡਿਵੈਲਪ ਨਹੀਂ ਹੋਈ 400 ਪਲਾਟਾਂ ਕਿੱਤ ਕਲੌਨੀ ਜਿਹੜੀ 1978 ਦੀ ਕੱਟੀ ਹੋਈ ਹੈ 125 ਘਰ ਪਏ ਨੇ 275 ਪਲਾਟ ਖਾਲੀ ਪਈ ਹੈ ਕਿੱਤ ਕਲੌਨੀ ਵਿੱਚ ਪਟੰਡੇ ਦੀ ਜਮਾਂ ਜੜ ਦੀ ਗੱਲ ਕਰਦਾ ਹਾਂ ਉਹ ਕਹਿੰਦੇ ਵੀ ਜੇ ਮੰਨ ਲਓ ਜਦੋਂ ਪਨੌਲੀਏ ਘਰ ਡਿਵੈਲਪ ਕਰਨੀ ਹੈ ਉਹ ਕਲੋਨੀ ਡਿਵੈਲਪ ਕਰਨ ਵੇਲੇ ਇਹ ਕਹਿੰਦੇ ਵੀ 1 ਕਰੋੜ ਰੁਪਿਆ ਇੱਕ ਕਰੋੜ ਰੁਪਿਆ ਇੱਕ ਕਿਸਾਨ ਨੂੰ ਜਿਹਨੇ 1 ਏਕੜ ਪੈਲੀ ਆਪਣੀ ਲੈਂਡ ਪੁੱਲਦੀ ਸੀ ਤਾਂ ਜਿਵੇਂ ਦਿੱਤੀ ਉਹ 1 ਕਰੋੜ ਰੁਪਿਆ ਉਹਨੂੰ ਦੇਣਾ ਪੈਣਾ ਉਹ ਕਲੋਨੀ ਡਿਵੈਲਪ ਕਰਨ ਖਾਤਮਾ ਟੀਚਰ ਕਲੋਨੀ ਤੇ ਡਿਵੈਲਪ ਨਹੀਂ ਹੈ ਉਹ ਹੈਗੀ ਪਰ ਨਾਲ ਜਿਹੜੀ ਹੋਰ ਜ਼ਮੀਨ ਕੋਆ ਕਰਕੇ ਉਸ ਨੂੰ ਰਾਹ ਨਹੀਂ ਦਿੱਤਾ ਗਿਆ ਜਿੰਨੇ ਵੀ ਪੈਸੇ ਨੇ ਉਹ ਰਾਹ ਹੈ ਉਹ ਹੁਣ ਕਲੋਨੀ ਵਾਸੀਆਂ ਨੂੰ ਪਾਏ ਜਾ ਰਹੇ ਨੇ ਦੋ ਵਾਰੀ ਮੈਂ 3-3 ਲੱਖ ਰੁਪਈਆ ਪਰ ਚੁੱਕਿਆ ਹਜ਼ਾਰ ਰੁਪਈਆ ਗੱਜ ਦਾ ਜੂਏ ਪਾ ਰਹੇ ਨੇ ਬੁੱਢਾ ਅੱਜ ਵੀ ਜਿੰਨਾਂ ਦੇ 10-10 ਸਾਲ ਅੱਲ ਸਾਲ ਹੋ ਗਏ ਘਰ ਪਾਏ ਨੂੰ ਬੁੱਢਾ ਅੱਜ ਵੀ ਉਹਨਾਂ ਕੋਲੋਂ ਪੈਸੇ ਮੰਗ ਰਿਹਾ ਹੈ ਜਿਹੜੀ ਗੱਲ ਹੈ ਉਹ ਲੈਂਡ ਪੂਰਨ ਨੀਤੀ 'ਚ ਵੀ ਲਿਖੀ ਹੋਈ ਹੈ ਵੀ 1 ਕਰੋੜ ਰੁਪਈਆ ਦੀ ਜੇਹ ਚ ਪਾ ਕੇ ਰੱਖੇ ਪਸਾਨੋ ਹਰ ਹੱਦ ਹੋ ਗਈ ਯਾਰ ਸਾਡੀ ਜ਼ਮੀਨ ਅਟਕਣ ਵਾਲਾ ਇਹ ਕਹਦਾ ਲੈ ਮੈਨੂੰ ਦੇ ਦਿਓ ਤੇ ਮੈਂ ਸਾਨੂੰ ਬੱਚੋਂ ਦੋ ਖਲਾਣਾ ਮੋੜ ਕੇ ਦੇ ਦਿੰਦਾ ਕਵਾਲ ਹੋ ਗਈ ਆ ਲੈਂਡ ਪੂਲਿੰਗ ਪਾਲਸੀ ਦਾ ਤਿੱਖਾ ਵਿਰੋਧ ਕਿਸਾਨਾਂ ਦੇ ਵੱਲੋਂ ਵਿਰੋਧੀ ਪਾਰਟੀਆਂ ਯਾਨੀ ਕਿ ਅਕਾਲੀ ਦਲ ਕਾਂਗਰਸ ਦੇ ਵੱਲੋਂ ਕੀਤਾ ਜਾ ਰਿਹਾ ਪਰ ਸਰਕਾਰ ਇਸ ਲੈਂਡ ਪੂਲਿੰਗ ਪਾਲਸੀ ਦੇ ਫਾਇਦੇ ਗਿਣਾ ਰਹੀ ਹੈ ਤੇ ਇਸ ਦਾ ਵਿਚਾਰੇ ਲੱਖ ਸਦਾਨਾਂ ਦੇ ਵੱਲੋਂ ਵੀ ਇਸ ਪਾਲਸੀ ਦਾ ਵੱਡੇ ਪੱਧਰ ਦੇ ਉੱਤੇ ਵਿਰੋਧ ਕੀਤਾ ਜਾ ਰਿਹਾ ਤੇ ਪੰਜਾਬੀਆਂ ਨੂੰ ਵੀ ਅਪੀਲ ਕੀਤੀ ਗਈ ਹੈ ਲਖੇ ਸਿਧਾਣਾ ਦੇ ਵੱਲੋਂ ਮੁੱਖ ਮੰਤਰੀ ਮਾਨ ਦੇ ਉੱਤੇ ਵੀ ਨਿਸ਼ਾਨਾ ਸਾਧਿਆ ਗਿਆ ਕਿ ਜੇਕਰ ਪੰਜਾਬ ਦੇ ਵਿੱਚ ਗੈਰ ਕਾਨੂੰਨੀ ਕਲੋਨੀਆਂ ਬਣੀਆਂ ਹੋਈਆਂ ਨੇ ਤਾਂ 3.5 ਸਾਲ ਹੋ ਗਏ ਤੁਹਾਡੀ ਸਰਕਾਰ ਬਣੀ ਨੂੰ ਤਾਂ ਉਹਨਾਂ ਦੇ ਉੱਤੇ ਪਾਰਸ਼ਾ ਹੁਣ ਤੱਕ ਕਿਉਂ ਨਹੀਂ ਕੀਤਾ ਗਿਆ ਇਹ ਵੀ ਲਖਾ ਸਿਧਾਣਾ ਦੇ ਵੱਲੋਂ ਵੱਡੇ ਸਵਾਲ ਚੁੱਕੇ ਗਏ ਨੇ ਉਸਨੇ 47 ਸਾਲ ਪਹਿਲਾਂ ਬਠਿੰਡੇ ਦੇ ਵਿੱਚ ਕੱਟੀ ਕਲੋਨੀ ਦੇ ਹਾਲ ਵੀ ਦਿਖਾਏ ਉਸਨੇ ਵੀ ਕਿਹਾ ਕਿ 47 ਸਾਲ ਹੋ ਜਾਣ ਦੇ ਬਾਵਜੂਦ ਵੀ ਇਹ ਅਜੇ ਤੱਕ ਡਿਵੈਲਪ ਨਹੀਂ ਹੋ ਸਕੇ 400 ਪਲਾਟ ਸੀ ਜਿਨ੍ਹਾਂ ਦੇ ਵਿੱਚੋਂ 275 ਪਲਾਟ ਖਾਲੀ ਪਈ ਨੇ ਇਹ ਲਖਸ ਸੁਧਾਨਾ ਦੇ ਵੱਲੋਂ ਕਿਹਾ ਗਿਆ ਹੈ ਤੇ ਇਹ ਵੀ ਦਾਵਾ ਕੀਤਾ ਗਿਆ ਹੈ ਕਿ ਮੌਜੂਦਾ ਸਰਕਾਰ ਇਸ ਮਾਮਲੇ ਦੇ ਉੱਤੇ ਯੂ ਟਰਨ ਵੀ ਜ਼ਰੂਰ ਲਵੇਗੀ ਪੰਜਾਬ ਵਾਲਿਓ ਅਸੀਂ ਬੈਠੇ ਆ ਟੀਚਰ ਕਲੌਨੀ ਬਟੰਡੇ ਇੱਥੇ ਕਿਉਂ ਬੈਠੇ ਆ ਇਹ ਵੀ ਤੁਹਾਨੂੰ ਦੱਸਾਂਗੇ ਇਹਦਾ ਵੀ ਕਾਰਨ ਹੈ ਧਿਆਨ ਨਾਲ ਸੁਣਦੇ ਜਾਓ ਪਹਿਲਾਂ ਆਪਾਂ ਸਤੌਜ ਵਾਲੇ ਮਹਾਰਾਜ ਦੇ ਗੱਪ ਸੁਣ ਲਗੇ ਸਤੌਜ ਸੰਘ ਦੇ ਜੋ ਉਪਰ ਪ੍ਰਚਾਰ ਜੋ ਜਾਲ ਉਹ ਬੁੰਨ ਰਿਹਾ ਪਹਿਲਾਂ ਉਹਨੂੰ ਸੁਣ ਲਵੇ ਫਿਰ ਇਹਨੂੰ ਕੱਲੀ ਕੱਲੀ ਗੱਲ ਤੇ ਆਪਾਂ ਜਵਾਬ ਦੇਣਾ ਤੇ ਕੱਲੀ ਕੱਲੀ ਗੱਲ ਦਾ ਆਪਾਂ ਸਵਾਲ ਦਾ ਜਵਾਬ ਮੰਗਣਾ ਜੂਏ ਗਮਰਾਹ ਕਰ ਰਿਹਾ ਪਹਿਲਾਂ ਧਿਆਨ ਨਾਲ ਸੁਣਿਓ ਹਰੇ ਵੀ ਨੇੜੇ ਲਿਆ ਕੇ ਮੈਂ ਤੁਹਾਨੂੰ ਸੁਣਾ ਕਰਾਂ ਕਿ ਆਪਣੇ ਸਟਾਕ ਵਾਲੇ ਕੀ ਕਹਿ ਰਹੇ ਨੇ ਖਰਚ ਕਰ ਲੋ ਕੋਈ ਕਿਸੇ ਇਲਾਕੇ ਚ 100 ਲੈਂਡ ਪੂਲਿੰਗ ਦੀ ਸਕੀਮ ਕੀਤੀ ਆਪਾਂ ਨੇ ਉਹਦਾ ਵਿਰੋਧ ਕਰੀ ਜਾਂਦੇ ਨੇ ਲੈਂਡ ਪੂਲਿੰਗ ਕੀ ਐ ਮੈਂ ਥੋੜਾ ਜਿਹਾ ਫੇਰ ਸਮਝਾ ਦੇਣਾ ਖਰਚ ਕਰ ਲੋ ਕੋਈ ਕਿਸੇ ਇਲਾਕੇ ਚ 100 ਵੀ ਕਿੱल्ल्यां ਚ ਕੋਈ ਨਵੀਂ ਕਲੋਨੀ ਬਣਾਉਣੀ ਐ ਇਹ ਤੋਂ ਪਹਿਲਾਂ ਬਣਾਈਆਂ ਹੋਈਆਂ ਨੇ ਔਰ ਗੈਰ ਕਾਨੂੰਨੀ ਬਣਾ ਗਏ ਜੀ ਨਾ ਉਹ ਤੇ ਸੀਵਰੇਜ ਐ ਨਾ ਉਹਦੇ ਚ ਕੋਈ ਲਾਈਟਾਂ ਲੱਗੀਆਂ ਨੇ ਗੈਰ ਕਾਨੂੰਨੀ ਕਲੋਨੀ ਬਣਾ ਕੇ ਹਰ ਇੱਕ ਬੰਦਾ ਚਾਹੁੰਦਾ ਮੈਂ ਵੀ ਅਭੀ ਜ਼ਿੰਦਗੀ ਦੀ ਪੂੰਜੀ ਜਿਹੜੀ ਇੱਕ ਪਲਾਟ ਤੇ ਲਾਵਾਂ ਪਲਾਟ ਖਰੀਦ ਲੈਣਾ ਬਾਅਦ ਚ ਪਤਾ ਲੱਗਿਆ ਤਾਂ ਕਲੋਨੀ ਗੈਰ ਕਾਨੂੰਨੀ ਐ ਤੇ ਸਰਕਾਰ ਵੱਲੋਂ ਪ੍ਰੂਫ ਹੀ ਨਹੀਂ ਹੈਗੀ ਉਹ ਬੰਦਾ ਕਹਿੰਦਾ ਹੁਣ ਕਿੱਧਰ ਜਾਈਏ ਲਓ ਜੀ ਹੁਣ ਤੁਸੀਂ ਸੁਣਿਆ ਸਤੌਜ ਵਾਲਿਆਂ ਨੂੰ ਇਹ ਕਹਿ ਰਹੇ ਆ ਮਹਾਰਾਜ ਕੇ ਜਿਹੜੀਆਂ ਪਹਿਲਾਂ ਕਲੌਨੀਆਂ ਇਕੱਠੀਆਂ ਗਈਆਂ ਉਹ ਗੈਰ ਕਾਨੂੰਨੀ ਆ ਉਹ ਅਪਰੂਵਡ ਨਹੀਂ ਹੈਗੀਆਂ ਸਰਕਾਰ ਵੱਲੋਂ ਤਾਂ ਮੇਰਾ ਸਵਾਲ ਆ ਮੁੱਖ ਮੰਤਰੀ ਸਾਹਿਬ ਜਨਾਬ ਕਿ ਜੇ ਉਹ ਕਲੌਨੀਆਂ ਗੈਰ ਕਾਨੂੰਨੀ ਆ ਤਾਂ ਸਾਢੇ 3 ਸਾਲ ਹੋ ਗਏ ਜਨਾਬ ਤੁਹਾਨੂੰ ਮੁੱਖ ਮੰਤਰੀ ਬਣਿਆ ਨੂੰ ਤੇ ਆਪਾਂ ਭਾਈ ਪਰਚਾ ਕਿਉਂ ਨਹੀਂ ਦਿੱਤਾ ਕਿਸੇ ਤੇ ਮੈਨੂੰ ਸਿੰਗਲ ਐਫ ਆਈ ਆਰ ਕਿਸੇ ਬਿਲਡਰ ਤੇ ਦਿਖਾ ਦੇ ਕਿ ਕਿਸੇ ਬਿਲਡਰ ਤੇ ਜਿਨ੍ਹਾਂ ਨੇ ਕਲੌਨੀਆਂ ਇਕੱਠੀਆਂ ਉਹਨਾਂ ਤੇ ਇੱਕ ਵੀ ਮੁਕੱਦਮਾ ਤੂੰ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਕਿਹੜੇ ਸ਼ਹਿਰ ਦਿੱਤਾ ਹੋਵੇ। ਇਹਦਾ ਮਤਲਬ ਤੂੰ ਨਾਰਾ ਰਹਿ ਹੋਇਆ। ਤੁਹਾਨੂੰ ਮੋਟਾ ਪੈਸਾ ਆ ਗਿਆ ਉਧਰੋਂ। ਤੂੰ ਖੁਦ ਆਪਣੀ ਜ਼ੁਬਾਨ ਨਾਲ ਕਹਿ ਰਿਹਾ ਵੀ ਇਹ ਉਲੀਆਂ ਗੈਰ ਕਾਨੂੰਨੀ ਐ। ਅਸੀਂ ਹੁਣ ਲੋਕਾਂ ਨੂੰ ਫਾਇਦਾ ਦੇਣਾ ਐ, ਕਿਸਾਨਾਂ ਨੂੰ ਫਾਇਦਾ ਦੇਣਾ ਐ ਜਿਨ੍ਹਾਂ ਦੀ ਅਸੀਂ ਜ਼ਮੀਨ ਜਿਹੜੀ ਲੈਂਡ ਪੂਲਿੰਗ ਨੀਤੀ ਦੇ ਤਹਿਤ ਅਪਕਲੈਅ ਕਰਨੀ ਐ। ਅੱਗੇ ਆਜੋ ਅੱਗੇ ਸੁਣਿਓ। ਪਹਿਲਾਂ ਅੱਜ ਦੀ ਪ੍ਰੈਸ ਕਾਨਫਰੰਸ ਸੁਣ ਲਿਓ। ਇਹ ਬੜਾ ਚੰਗੇ ਸਨੂੰ ਮਿਲਦੇ ਰੰਗ ਨੇ ਮੀਟਿੰਗਸ ਹੋਈਆਂ ਨੇ ਉੱਚ ਕਿਸਾਨਾਂ ਨੂੰ ਇਹ ਪਾਲਿਸੀ ਜਿਹੜੀ ਹੈ ਪਸੰਦ ਆ ਰਹੀ ਹੈ ਉਹਨਾਂ ਨਾਲ ਜੋ ਡਿਸਕਸ਼ਨ ਹੋਇਆ ਕਿਉਂਕਿ ਅਸੀਂ ਇਹ ਕਹਿ ਸੀ ਕਿ ਅਸੀਂ ਉਹਨਾਂ ਨਾਲ ਪਬਲਿਕ ਡਿਸਕਸ਼ਨਸ ਕਰਾਂਗੇ ਡੂਸ ਐਂਡ ਡਾਊਸ ਪਤਾ ਲੱਗ ਜਾਣਗੇ ਕੀ ਚੀਜ਼ ਇਸ ਕਾਨੂੰਨ ਨੂੰ ਲਾਗੂ ਕਰਨ ਨੂੰ ਲਾਗੂ ਕਰਨ ਤੋਂ ਪਹਿਲਾਂ ਕਰਨੀ ਚਾਹੀਦੀ ਹੈ ਕਿਹੜੀ ਨਹੀਂ ਕਰਨੀ ਚਾਹੀਦੀ ਉਹ ਸਾਨੂੰ ਆਈ ਜਾਣਗੇ ਤਾਂ ਮੈਨੇਜਮੈਂਟ ਹੋਈ ਜਾਂਦੀ ਹੈ ਚਲੋ ਜੀ ਸਤੌਜਾਲੇ ਦੀ ਮੈਂ ਮੋਟੀ ਮੋਟੀ ਗੱਲਾਂ ਸਾਨੂੰ ਦੱਸ ਦਣਾ ਅੱਜ ਇਹਨਾਂ ਦੀ ਜਿਹੜੀ ਕੈਬਨਟ ਦੀ ਮੀਟਿੰਗ ਸੀਗੀ ਇਹ ਦੱਸ ਰਿਹਾ ਮਹਾਰਾਜ ਕਿ ਉਹਦੇ ਚ ਕੀ ਪਾਸ ਹੋਇਆ ਕਿ ਅਸੀਂ ਪਹਿਲਾਂ 30000 ਰੁਪਇਆ ਇਹਨੇ ਕਿਹਾ 30000 ਰੁਪਇਆ ਜ਼ਗਾਰ ਪੱਤਾ ਅਸੀਂ ਦਿਆ ਕਰਾਂਗੇ ਇੱਕ ਕਿੱਲੇ ਦਾ ਇੱਕ ਸਾਲ ਦਾ ਫਿਰ 30 ਤੋਂ ਆਗੇ 50000 ਤੇ 50 ਤੋਂ 70 ਤੇ ਆਗੇ ਲੱਖ ਰੁਪਇਆ ਸੀ ਇੱਕ ਸਾਲ ਦਾ ਇੱਕ ਏਕੜ ਦਾ ਠੇਕਾ ਦਿਆ ਕਰਾਂਗੇ ਜਿੰਨਾਂ ਦੀ ਜ਼ਮੀਨ ਅਸੀਂ ਲੈਂਡ ਪੂਲ ਨੀਤੀ ਤਹਿਤ ਲੈਣੀ ਹੈ ਦੂਜੀ ਗੱਲ ਦੂਜੀ ਗੱਲ ਇਹ ਤੁਸੀਂ ਹਿਸਾਬ ਲਾ ਲਓ ਵੀ 65000 ਏਕੜ ਜ਼ਮੀਨ ਇਹ ਦੱਬ ਰਹੇ ਆ ਜੇ ਲੱਖ ਰੁਪਇਆ ਦੇਣਗੇ ਇੱਕ ਸਾਲ ਦਾ ਇੱਕ ਏਲੇ ਦਾ 600 ਗੱਲ ਤੇ ਆ ਗਿਆ 200 ਗੱਲ ਤੋਂ ਉਧਰੋਂ 30000 ਤੋਂ ਲੱਖ ਰੁਪਏ ਤੇ ਆ ਗਿਆ ਉਧਰੋਂ ਆਪਣੇ ਬੰਦੇ ਖੜੇ ਕਰ ਲਏ ਆਪਣੇ ਮੀਡੀਆ ਦਾ ਅਸੀਂ ਪ੍ਰਚਾਰ ਕਰਾਉਣ ਲੱਗ ਗਿਆ ਉਧਰ ਪਰਸੋਂ ਇਹਨਾਂ ਨੇ 35 ਸੈਕਟਰ ਦੇ ਵਿੱਚ ਆਪਣੇ ਬੰਦੇ ਬਲਾ ਕੇ ਚੰਡੀਗੜ੍ਹ ਮਿਊਨਿਸਪਲ ਪਵੰਦੇ ਵਿੱਚ ਉਹਨਾਂ ਨਾਲ ਮੀਟਿੰਗ ਕੀਤੀ ਹੈ ਉਹਨਾਂ ਨੂੰ ਕਿਹਾ ਡਿਊਟੀਆਂ ਲਾਈਆਂ ਵੀ ਤੁਸੀਂ ਪ੍ਰਚਾਰ ਕਰੋ ਵੀ ਇਹ ਨੀਤੀ ਬਹੁਤ ਵਧੀਆ ਪਿੰਡਾਂ 'ਚ ਗੱਲ ਫਲਾਓ ਜਾ ਕੇ ਉਧਰੋਂ ਜਿਹੜੇ ਯੂਟਿਊਬਰ ਨੇ ਉਹ ਇੱਕ ਯੂਟਿਊਬਰ ਨੂੰ 2 ਲੱਖ ਰੁਪਿਆ ਇਹ ਇੱਕ ਰੀਲ ਬਣਾਉਣ ਦਾ ਦੇਣ ਲੱਗੇ ਵੀ ਇੱਕ ਕਰੀਲ ਬਣਾਓਗੇ 2 ਲੱਖ ਰੁਪਇਆ ਤੁਹਾਨੂੰ ਅਸੀਂ ਦੇਵਾਂਗੇ। ਇਹ ਕਰੀਲ ਦਾ ਅਸੀਂ ਬਣਾ ਕੇ ਦੇਵਾਂਗੇ। ਤੁਸੀਂ ਆਪਣੇ ਪੇਜਾਂ ਤੇ ਪਾਉਣੀ ਹੈ ਪ੍ਰਚਾਰ ਕਰਨਾ ਵੀ ਨੀਤੀ ਬਹੁਤ ਵਧੀਆ। 허ਾਨੀ ਜਨ ਗੱਲ ਆ ਅਗਲੀ ਗੱਲ ਇਸ ਤੌਜ ਵਾਲੇ ਮਹਾਰਾਜ ਕਹਿ ਰਹੇ ਆ ਜੀ ਕਿ ਦੇਖੋ ਜੀ ਅਸੀਂ ਤਾਂ ਇਹ ਜਿਹੜਾ ਕੋਈ ਨਾਂ ਦੇਣਾ ਚਾਹੂਗਾ ਜ਼ਮੀਨ ਉਹਦੀ ਮਰਜ਼ੀ ਹੈ। ਉਹ ਆਪਣੀ ਜ਼ਮੀਨ 'ਚ ਖੇਤੀ ਕਰ ਲੇ ਦੇਖੋ ਜੀ ਕਿੰਨੀਆਂ ਕਲੋਨੀਆਂ ਪਈਆਂ ਨੇ ਨਾਲ ਘਰ ਪਾਏ ਹੋਏ ਆ ਤੇ ਨਾਲ ਬੰਦੇ ਖੇਤੀ ਕਰਦੇ ਆ ਆ ਅਸੀਂ ਟੀਚਰ ਕਲੋਨੀ ਕਿਉਂ ਬੈਠੇ ਆ ਸੁਣ ਲਓ ਆ ਘਰ ਦਿਖਾ ਦੇ ਬਾਈ ਸွေ ਗੱਲ ਬਹੁਤ ਗੰਭੀਰ ਗੱਲਾਂ ਨੇ ਆਪਾਂ ਲੁੱਟੀਆਂ ਰੀਲਾਂ ਨੱਚਣ ਵਾਲੀਆਂ ਰੀਲਾਂ ਨਿਸ਼ਾਰਾਂ ਦੀਆਂ ਰੀਲਾਂ ਹੋਰ ਭੰਡਾਂ ਦੀਆਂ ਰੀਲਾਂ ਹਾਠ ਹਾਠਾ ਸਾਂਝੀਆਂ ਕਰੀ ਜਾਨੇ ਆ ਇਹ ਗੱਲ ਸਾਡੇ ਬੜੀ ਸਮਝਣਯੋਗ ਹੈ ਧਿਆਨ ਨਾਲ ਸੁਣ ਕੇ ਮੇਰਾ ਵੀਰ ਇਹਨੂੰ ਬਾਕ ਬਾਕ ਸਾਂਝਾ ਕਰਦੇ ਜਾਓ ਇੱਕ ਮਿੰਟ ਤਾਂ ਕਿ ਸਾਨੂੰ ਜਿਹੜਾ ਗੱਲ ਦਾ ਪਤਾ ਲੱਗ ਸਕੇ ਕੀਚਰ ਕਲੌਨੀ 1978 ਬਠੰਡੇ ਦੀ ਜਮਾ ਜੜ ਦੇ ਵਿੱਚ 1978 ਦੀ ਕੱਟੀ ਹੋਈ ਕਲੌਨੀ ਹੈ ਅੱਜ ਤੋਂ 47 ਸਾਲ ਪਹਿਲਾਂ ਡਿਵੈਲਪ ਨਹੀਂ ਹੋਈ ਜਿਹੜਾ ਇਹ ਕਹਿੰਦਾ ਨਾ ਕਿ ਮੈਂ 5 ਸਾਲ ਜਿਹੜੇ ਡਿਵੈਲਪ ਕਰ ਦੂੰਗਾ ਮੈਂ 3 ਸਾਲ ਜਿਹੜੇ ਡਵੈਲਪ ਕਰ ਦੂੰਗਾ ਵਿਕਾਸ ਕਰ ਦੂੰਗਾ ਲੋਕਾਂ ਦਾ 1000 ਕਾਜ ਲੋਕਾਂ ਦਾ 1200 ਕਾਜ 1600 ਕਾਜ 4 ਕਰੋੜ ਦਾ ਵਿਗੂ ਆ 5 ਕਰੋੜ ਦਾ 10 ਕਰੋੜ ਦਾ ਵਿਗੂਗਾ ਆ ਜੰਡ ਖੜਾ ਹੈ ਆ ਜੰਡ ਜਿਹੜਾ ਰਹੇ ਹੋ ਜੰਡ ਖੇਤਾਂ 'ਚ ਵੀ ਨਹੀਂ ਹੈਗੇ ਤੇ ਕਲੌਨੀ 'ਚ ਖੜੇ ਆ 400 ਪਲਾਟਾਂ ਟਿੱਕ ਕਲੌਨੀ 'ਚ 178 ਦੀ ਇਕੱਠੀ ਹੋਈ ਆ 125 ਘਰ ਪਏ ਨੇ 275 ਪਲਾਟ ਖਾਲੀ ਪਏ ਆ ਟਿੱਕ ਕਲੌਨੀ ਦੇ ਵਿੱਚ ਬਠੰਡੇ ਦੀ ਜਮਾਂ ਜੜ ਦੀ ਗੱਲ ਕਰਦਾ ਮੈਂ ਇੱਕ ਗੱਲ ਹੋਰ ਐ ਲੈਂਡ ਪੂਲਿੰਗ ਨੀਤੀ ਦੇ ਪੜ ਲਓ ਸਰਦਾਰ ਹਮੀਰ ਸਿੰਘ ਨੇ ਇਹਦਾ ਖੁਲਾਸਾ ਕੀਤਾ ਐ ਅੰਕੜੇ ਪੇਸ਼ ਕੀਤੇ ਤੱਥ ਰੱਖੇ ਆ ਉਹ ਕਹਿੰਦੇ ਵੀ ਜੇ ਮੰਨ ਲਓ ਜਦੋਂ ਕਲੋਨੀ ਇਹ ਕਹਿੰਦੇ ਡਿਵੈਲਪ ਕਰਨੀ ਐ ਉਹ ਕਲੋਨੀ ਡਿਵੈਲਪ ਕਰਨ ਵੇਲੇ ਇਹ ਕਹਿੰਦੇ ਵੀ 1 ਕਰੋੜ ਰੁਪਇਆ ਇੱਕ ਕਰੋੜ ਰੁਪਇਆ ਇੱਕ ਕਿਸਾਨ ਨੂੰ ਜਿਹਨੇ 1 ਏਕੜ ਪੈਲੀ ਆਪਣੀ ਲੈਂਡ ਪੂਲਿੰਗ ਨੀਤੀ ਦਾ ਜਿਵੇਂ ਦਿੱਤੀ ਹੋਈ 1 ਕਰੋੜ ਰੁਪਇਆ ਉਹਨੂੰ ਦੇਣਾ ਪੈਣਾ ਉਹ ਕਲੋਨੀ ਡਿਵੈਲਪ ਕਰਨ ਖਾਤਰ ਔਰ ਇਹ ਤਾਜ਼ਾ ਅਧਾਰ ਤੁਹਾਨੂੰ ਮੈਂ ਦੱਸ ਦਿੰਦਾ ਮੇਰੇ ਨਾਲ ਪ੍ਰਗਟ ਸਿੰਘ ਡਾਕਟਰ ਸਾਡਾ ਮਿੱਤਰ ਆਖਲਾ ਜ਼ਿਲ੍ਹਾ ਪ੍ਰਧਾਨ ਬਠਿੰਡ ਦੇ ਦੋ ਬੈਠੇ ਆ ਇਹ ਤੋਂ ਪੁੱਛ ਲਓ ਇਹ ਜਿੱਥੇ ਅਸੀਂ ਬੈਠੇ ਆ ਠਿੱਕ ਕੋਲ ਨਾਲ ਹੀ ਪੁੱਡਾ ਕਲੋਨੀ ਆ ਪੁੱਡਾ ਕਲੋਨੀ ਦੇ ਵਿੱਚ ਇਹਦਾ ਘਰ ਪਾਇਆ ਹੋਇਆ ਇਹਦੇ ਘਰ ਪਾਏ ਨੂੰ 6-7 ਸਾਲ ਹੋ ਗਏ ਇਹਨੇ ਪਲਾਟ ਲੈ ਕੇ ਆਪਣਾ ਮਕਾਨ ਪਾ ਲਿਆ ਤੇ ਰਹਿائش ਕਰਦੀ ਇਹਨੂੰ ਅੱਜ ਵੀ ਪੁੱਡਾ ਵਾਲੇ ਆ ਕੇ ਕੀ ਕਹਿੰਦੇ ਦੱਸੋ ਜੀ ਸਾਨੂੰ ਕਲੋਨੀ ਵਾਲੇ ਕੋਠੀਆਂ ਵਾਲੇ ਨੂੰ ਘਰ ਵਾਲੋਂ ਕੀ ਕਹਿੰਦੇ ਆ ਪੰਜਾਬ ਅਰਬਨ ਡਵੈਲਪਮੈਂਟ ਅਥਾਰਟੀ ਨੇ ਜਦੋਂ ਇਹ ਕਿਸਾਨ ਦੀ ਇੱਥੇ ਜ਼ਮੀਨ ਐਕਵਾਇਰ ਕੀਤੀ ਏ ਸਾਰਾ ਜਿਹੜੀ ਨਾਲ ਹੀ ਬਿਲਕੁਲ ਟੀਚਰ ਕਲੋਨੀ ਦੇ ਆ ਉੱਥੇ ਜੋ ਘਰ ਬਣਾਏ ਹੋਏ ਨੇ ਲੋਕਾਂ ਨੇ ਟੀਚਰ ਕਲੋਨੀ ਤੇ ਡਵੈਲਪਮੈਂਟ ਹੋਏਗੀ ਪਰ ਨਾਲ ਜਿਹੜੀ ਹੋਰ ਜ਼ਮੀਨ ਐਕਵਾਇਰ ਕਰਕੇ ਉਸ ਨੂੰ ਰਾਹ ਨਹੀਂ ਦਿੱਤਾ ਗਿਆ ਜਿਹੜਾ ਉਹਦਾ ਰਸਤਾ ਪਿੱਛੋਂ ਆਉਂਦਾ ਗ੍ਰੀਨ ਸਿਟੀ ਰੋਡ ਜਦੋਂ ਆਪਾਂ ਵੱਡੇ ਹਾਈਵੇ ਤੋਂ ਨਿਕਲਦੇ ਆ ਉੱਥੋਂ ਤੱਕ ਲੈ ਕੇ ਜੋ ਮਾਡਲ ਟਾਊਨ 4 5 ਫੇਸ ਤੱਕ ਜਿੰਨੇ ਵੀ ਪੈਸੇ ਨੇ ਉਹ ਰਾਹ ਦੇ ਉਹ ਹੁਣ ਕਲੋਨੀ ਵਾਸੀਆਂ ਨੂੰ ਪਾਏ ਜਾ ਰਹੇ ਨੇ ਦੋ ਵਾਰੀ ਮੈਂ 3-3 ਲੱਖ ਰੁਪਈਆ ਪਰ ਚੁੱਕਿਆ ਹਜ਼ਾਰ ਰੁਪਈਆ ਗੱਜ ਦਾ ਜੋਏ ਪਾ ਰਹੇ ਨੇ ਕਿ ਇਹ ਕਹਿੰਦੇ ਨੇ ਕਿ ਤੁਹਾਡੇ ਰਾਹ ਦੇ ਪੈਸੇ ਨੇ ਕਿਉਂ ਕਿਉਂ ਮੰਗਦੇ ਆ ਪੈਸੇ ਉਹ ਪੈਸੇ ਮੰਗਦੇ ਨੇ ਕਿ ਇਹ ਜਿਹੜਾ ਰਾਹ ਤੁਸੀਂ ਵਰਤਦੇ ਹੋ ਰਾਹ ਤੇ ਅੱਗੇ ਜਿਹੜਾ ਜਾਂਦਾ ਗ੍ਰੀਨ ਸਿਟੀ ਨੂੰ ਵੀ ਜਾਂਦਾ ਜਿਹੜੀ ਪ੍ਰਾਈਵੇਟ ਕਲੋਨੀ ਉਹਨਾਂ ਤੋਂ ਕੁਝ ਨਹੀਂ ਲਿਆ ਪ੍ਰਾਈਵੇਟ ਕਦੇ ਤਾਂ ਰਾਹ ਦਾ ਨਾਂ ਲੈਂਦੇ ਆ ਕਦੇ ਕਹਿੰਦੇ ਆ ਲਾਈਟਾਂ ਲਾਉਣੀਆਂ ਪਾਰਕ ਠੀਕ ਕਰਨਾ ਪੁੱਡਾ ਅੱਜ ਵੀ ਜਿੰਨਾਂ ਦੇ 10-10 ਸਾਲ ਅੰਸ਼ਾਲ ਹੋ ਗਏ ਘਰ ਪਾਏ ਨੂੰ ਪੁੱਡਾ ਅੱਜ ਵੀ ਉਹਨਾਂ ਕੋਲੋਂ ਪੈਸੇ ਮੰਗ ਰਿਹਾ ਹੈ ਕਿੰਨੇ ਰੁਪਈਆ ਦੇ ਗਾਜ 1000 ਪਹਿਲਾਂ 10000 ਰੁਪਈਆ ਗਾਜ 100 ਗਾਜ ਦਾ ਲੱਖ 1000 ਦਾ 300 ਗਾਜ ਦਾ ਲੱਖ ਰੁਪਈਆ ਉਹ ਘਰਾਂ ਨੂੰ ਅੱਜ ਵੀ ਦੇਣਾ ਪੈ ਰਿਹਾ ਜਿਹੜੀ ਗੱਲ ਹੈ ਉਹ ਲੈਂਡ ਪੂਲਿੰਗ ਨੀਤੀ 'ਚ ਵੀ ਲਿਖੀ ਹੋਈ ਹੈ ਵੀ 1 ਕਰੋੜ ਰੁਪਈਆ ਦੀ ਜੇਹ ਚ ਪਾ ਕੇ ਰੱਖਿਓ ਕਿਸਾਨਾਂ ਨੂੰ ਹਰ ਹੱਦ ਹੋ ਗਈ ਯਾਰ ਸਾਡੀ ਜ਼ਮੀਨ ਅਟਕਣ ਵਾਲਾ ਇਹ ਕਹਦਾ ਲੈ ਮੈਨੂੰ ਦੇ ਦਿਓ ਮੈਂ ਸਾਨੂੰ ਬੱਚੋਂ ਦੋ ਖਲਾਣਾ ਮੋੜ ਕੇ ਦੇ ਦਿੰਦਾ ਕਮਾਲ ਹੋ ਗਈ ਯਾਰ ਇਹ ਕਹਿੰਦਾ ਲੋਕ ਸਹਿਮਤ ਆ 2205 2205 ਅਰਜ਼ੀਆਂ ਗਈਆਂ ਨੇ ਜਿਹਦੇ ਵਿੱਚੋਂ 220 ਬੰਦੇ ਨੇ ਮਨਾ ਕੀਤਾ ਜਵਾਬ ਦਿੱਤਾ ਵੀ ਅਸੀਂ ਆਪਣੀ ਜ਼ਮੀਨ ਕਿਸੇ ਕੀਮਤ ਤੇ ਨਹੀਂ ਦੇਣੀ ਸਿਰਫ 5 ਬੰਦਿਆਂ ਨੇ ਇਹਨਾਂ ਨੂੰ ਹਾਮੀ ਭਰੀ ਇਹ ਕਹਿੰਦਾ ਲੋਕ ਸਹਿਮਤ ਨੇ ਲੋਕ ਕਿੱਥੇ ਸਹਿਮਤ ਆ ਬਈ ਲੋਕ ਤਾਂ ਤਰਾ ਤਰਾ ਹੋਈ ਪਈ ਆ ਪਿੰਡਾਂ ਦੇ ਲੋਕ ਤਾਂ ਡਰੇ ਪਏ ਸਾੜਾ ਬਣੂ ਕੀ ਸੋ ਕੁਵੀਦ ਨਾਲ ਸਹਿਮਤ ਨਹੀਂ ਹੈਗਾ ਪਰ ਇਹ ਜਾਣਬੁੱਝ ਕੇ ਜਿਹੜਾ ਗਮਰਾਹ ਕਰਨ ਪ੍ਰਚਾਰਾ ਲਗਾਤਾਰ ਝੂਠ ਨੂੰ ਪ੍ਰਚਾਰ ਰਿਹਾ ਲਗਾਤਾਰ ਪ੍ਰਚਾਰ ਰਿਹਾ ਆਪਣੇ ਮੀਡੀਆ ਰਾਹੀਂ ਆਪਣੇ ਬੰਦਿਆਂ ਰਾਹੀਂ ਆਪ ਇੱਕ ਪ੍ਰਾਪਰਟੀ ਡੀਲਰ ਬਣਿਆ ਖੜਾ ਉਸ ਤਰੀਕੇ ਨਾਲ ਲੋਕਾਂ ਨੂੰ ਗਮਰਾਹ ਕਰਕੇ ਸੋ ਮੈਂ ਪੰਜਾਬ ਦੇ ਲੋਕਾਂ ਨੂੰ ਸਿਰ ਪੈਨਾ ਕਹਿਣਾ ਚਾਹੁੰਦਾ ਕਿ ਮਸਲਾ ਜਿਗਰਾਉਂਦਾ ਨਹੀਂ ਲੁਧਿਆਣੇ ਦਾ ਨਹੀਂ ਬਠਿੰਡੇ ਦਾ ਨਹੀਂ ਪਟਿਆਲੇ ਦਾ ਨਹੀਂ ਸੰਦੂਰ ਮਾਨਸਾ ਦਾ ਨਹੀਂ ਕਿਸੇ ਜੋਧਾ ਪਿੰਡ ਦਾ ਨਹੀਂ ਕਿਸੇ ਹੋਰ ਦਾ ਨਹੀਂ ਮਸਲਾ ਸਮੁੱਚੇ ਪੰਜਾਬ ਦਾ ਹੈ ਜਿਸ ਨੂੰ ਇਹ ਲੱਗਦਾ ਬਾਈ ਵੀ ਅਸੀਂ ਤਾਂ ਯਾਰ ਸਾਡਾ ਦਾ ਕੁਝ ਨਹੀਂ ਇਹ ਸਾਡਾ ਦਾ ਕੀ ਹੋਣਾ ਤੇ ਅਸੀਂ ਲੁਧਿਆਣੇ ਜ਼ਮੀਨ ਰੋਕਣਗੇ ਪਟਿਆਲੇ ਰੋਕਣਗੇ ਇਹ ਵਾਰੀ ਸਾਰਿਆਂ ਦੀ ਆ ਜਾਂਦੀ ਸਭ ਤੋਂ ਅਹਿਮ ਸਵਾਲ ਜਿਹੜਾ ਹੋਰ ਆ ਕਿ ਮੰਨ ਲਓ ਇਹ ਇਹ ਇਨ੍ਹਾਂ ਕਲੋਨੀਆਂ ਨੂੰ ਡਿਵੈਲਪ ਕਰਨ ਦੀ ਖਾਤਰ 65000 ਜਿਹੜੀ ਜ਼ਮੀਨ ਹੈ ਜੇ ਇੱਥੇ ਕਲੋਨੀਆਂ ਵੀ ਬਣਾਉਣਗੇ ਡਵੈਲਪ ਹਰ ਬਾਰ ਰੁਪਇਆ ਲੱਗਣਾ ਕਿੱਥੋਂ ਆਊਗਾ ਰੋਬਨ ਰੁਪਇਆ ਅਸਲ ਦੇ ਬੱਚੇ ਹੋਰ ਵੀ ਬੜੀ ਬੜੀ ਸਾਜ਼ਿਸ਼ ਹੈ ਇਹਦੇ ਪਿੱਛੇ ਕੁੱਤ ਹੈ ਦਿੱਲੀ ਵਾਲਿਆਂ ਜਿਹੜੀਆਂ ਧਰਾਨੇ ਵੱਡੇ ਕਲਫਟ ਵੱਡੇ ਘਰਾਣੇ ਨੇ ਉਹਨਾਂ ਦਾ ਇਹ ਚਲਾਇਆ ਹੋਇਆ ਸਾਡਾ ਖੇੜਾ ਵੀ ਤੁਸੀਂ ਇੱਕ ਵਾਰੀ ਜ਼ਮੀਨਾਂ ਜਿਹੜੀਆਂ ਹੈਗੀਆਂ ਨੇ ਉਹਨੂੰ ਸਾਡੇ ਕਾਬੂ ਕਰਕੇ ਦਿਓ ਪਹਿਲਾਂ ਸਾਰਾ ਸਿਲਾਵਾ ਤਾਂ ਇਹ ਅਗਲੀ ਗੱਲ ਜਿਵੇਂ ਕਿ ਚੀਮੇ ਨੇ ਕਿਹਾ ਨਰੇ ਮੰਤਰੀ ਨੇ ਵੀ ਜੀ ਇਹ ਕੱਲੀਆਂ ਕਲੋਨੀਆਂ ਨਹੀਂ ਲਈ ਨਹੀਂ ਅਸੀਂ ਜ਼ਮੀਨ ਆਪਣੀ ਲੈਂਡ ਪਲਾਨੀ ਨੀਤੀ ਤਹਿਤ ਲੈਣੀ ਅਸੀਂ ਅੱਛੇ ਕੋਈ ਕੱਲ ਨੂੰ ਹੋਰ ਵੀ ਕੁਝ ਕਰ ਸਕਦੇ ਹਾਂ ਹੋਰ ਕਿਸ ਤੋਂ ਕੀ ਭਾਵਾ ਹੈ ਮੰਨ ਲਓ ਇੱਥੇ ਇੱਕ ਫੈਕਟਰੀ ਲਾ ਦੇਣਗੇ ਕੋਈ ਜਿਹੜੇ ਇੰਡਸਟਰੀਅਲ ਨੇ ਜਿਹੜੇ ਕਾਰਖਾਨੇਦਾਰ ਨੇ ਉਹਨਾਂ ਨੂੰ ਦੇ ਦੇਣਗੇ ਜ਼ਮੀਨਾਂ ਯਾ ਲੈਣਾ ਆਪਣਾ ਕਾਰਖਾਨਾ ਲਾ ਲੋ ਕਾਰਖਾਨਿਆਂ ਨੇ ਪਹਿਲੇ ਸਾਡੇ ਪਾਣੀਆਂ ਚ ਕੈਮੀਕਲ ਪਾਤਾ ਯਾਰਾਂ ਪਾਤੀਆਂ ਦਰਿਆਵਾਂ ਯਾਰਾਂ ਪਾਤੀਆਂ ਧਰਤੀ ਹੇਟਾਂ ਯਾਰਾਂ ਪਾਤੀ। ਸੋ ਇਹ ਇਹ ਸਮਝਣ ਦੀ ਲੋੜ ਆ ਵੀ ਬੜੀ ਬੜੀ ਗਹਿਰੀ ਸਾਜ਼ਿਸ਼ ਦੇ ਨਾਲ ਇਹ ਅੱਜ ਪੰਜਾਬ ਬਰਬਾਦ ਹੋ ਰਿਹਾ ਪਿੰਡ ਬਰਬਾਦ ਹੋਣੇ ਆ ਸ਼ਹਿਰ ਬਰਬਾਦ ਹੋਣੇ ਆ ਗਰੀਬ ਅਮੀਰ ਦਾ ਮਸਲਾ ਨਹੀਂ ਸ਼ਹਿਰੀ ਪਿੰਡੂ ਦਾ ਮਸਲਾ ਨਹੀਂ ਕਿਸਾਨ ਮਜ਼ਦੂਰ ਦਾ ਮਸਲਾ ਨਹੀਂ ਜੇ ਇੱਥੇ ਧਰਤੀ ਜਿਹੜੀ ਰੋਕੀ ਜਾ ਰਹੀ ਆ ਜੇ ਇਹ ਹੀ ਨਾ ਬਚੀ ਤੁਸੀਂ ਮੈਨੂੰ ਐਸੋ ਗਰੀਬ ਬੰਦੇ ਆ ਅੱਜਕੱਲ ਕਹਿੰਦਾ ਜਿਹੜਾ ਬੰਦਾ ਮਜ਼ਦੂਰ ਹੈ ਵੀ ਮੈਂ ਦਿਹਾੜੀ ਕਰਨੀ ਹੈ ਜੀ ਮੈਨੂੰ ਕੀ ਹੈ ਮੈਂ ਚਾਹੇ ਕਦੇ ਜ਼ਿਮੀਦਾਰ ਦੇ ਖੇਤ ਚ ਕਰ ਲਾਂ ਜੇ ਕੰਪਨੀ ਕੋਲੇ ਕਰ ਲਾਂ ਬਾਹਰਲੇ ਇੰਗਲੈਂਡ ਅਮਰੀਕਾ ਯੂਰਪ ਦੇ ਵਿੱਚ ਜਿੱਥੇ ਲੱਖਾਂ ਏਕੜ ਦੇ ਫਾਰਮ ਹੈ ਉੱਥੇ ਬੰਦੇ ਕੰਮ ਨਹੀਂ ਕਰਦੇ ਬਾਈ ਮਸ਼ੀਨਾਂ ਕੰਮ ਕਰਦੀਆਂ ਅੱਜਕੱਲ ਦਾ ਮਸ਼ੀਨ ਲੋਹੇ ਦੀ ਆ ਗਈ ਰੋਬੋਟ ਬਣਾ ਲੈਣਾ ਇਹਨਾਂ ਨੇ ਉਹਦਾ ਕੰਮ ਲਿਆ ਕਰਨਗੇ ਉਸ ਤੁਹਾਡੀ ਲੋਡ ਨਹੀਂ ਪੈਣੀ ਇਹ ਨਿਊ ਵਰਲਡ ਆਰਡਰ ਨੂੰ ਪੜੋ ਕਿ ਕਿਵੇਂ ਆਮ ਲੋਕਾਂ ਨੂੰ ਕੀੜੇ ਮਕੌੜੇ ਸਮਝਿਆ ਜਾਂਦਾ ਉਹਨਾਂ ਆਰਡਰਾਂ ਦੇ ਵਿੱਚ ਤੇ ਉਹਨਾਂ ਨੂੰ ਜਿਹੜਾ ਸਪਰੇਅ ਸੜਕਾ ਵਾ ਕੀੜਾ ਮਕੌੜਾ ਮਾਰ ਦਿੰਦੇ ਆ ਐ ਮਾਰਨੀਆਂ ਸਕੀਮਾਂ ਹੋ ਰਹੀਆਂ ਨੇ ਕੁਝ ਰਗੜਿਆ ਸਭ ਤੋਂ ਵੱਧ ਗਰੀਬ ਜਾਣਾ ਦੁਕਾਨਦਾਰ ਆਪਾਂ ਕਹਿੰਦੇ ਅਸੀਂ ਕੀ ਲੈਣਾ ਜਮੀਨਾਂ ਦਾ ਜ਼ਮੀਨਦਾਰਾਂ ਦੀਆਂ ਜਾ ਰਹੀਆਂ ਨੇ ਦੁਕਾਨਦਾਰੋ ਜਿੰਨੇ ਵੱਡੇ ਵੱਡੇ ਇਹਨਾਂ ਵੱਡੀਆਂ ਕਲੋਨੀਆਂ ਦੇ ਵਿੱਚ ਵੱਡੇ ਵੱਡੇ ਮਾਲ ਬਣ ਗਏ ਵੱਡੀਆਂ ਵੱਡੀਆਂ ਅਜਿਵੇਂ ਬਟਨ ਦੀ ਖੜੇ ਰਿਲਾਇੰਸ ਮਾਰਕੀਟ ਆ ਇੱਕ ਦਿਨ ਦੀ ਕਈ ਕਰੋੜਾਂ ਰੁਪਈਆਂ ਦੀ ਸੇਲ ਆ ਕਈ ਕਰੋੜਾਂ ਦੀ ਲੱਖਾਂ ਨਹੀਂ ਕਈ ਕਰੋੜਾਂ ਦੀ ਕਿੰਨਿਆਂ ਕਿੰਨੇ ਦੁਕਾਨਦਾਰ ਮਾਰੇ ਗਏ ਜਿੱਦੀ ਆ ਰਿਲਾਇੰਸ ਰਿਲਾਇੰਸ ਦੀ ਆ ਆਨਲਾਈਨ ਸਮਾਨ ਐਮਾਜ਼ਨ ਰਾਹੀਂ ਜਾਂ ਹੋਰ ਰਾਹੀਂ ਘਰਾਂ ਚ ਆਉਣ ਲੱਗ ਗਿਆ ਤਾਂ ਇਹ ਨੀਤੀਆਂ ਜਿਹੜੀਆਂ ਬੜੀਆਂ ਮਾਰੂ ਨੀਤੀਆਂ ਨੇ ਸਮਝਣ ਦੀ ਲੋੜ ਆ ਵੀ ਇੱਥੇ ਨਾ ਆਪਾਂ ਖੜਗੇ ਵੀ ਨਹੀਂ ਯਾਰ ਇਕੱਲੇ ਕਿਸਾਨ ਰੌਲਾ ਪਾਉਂਦੇ ਆ ਜ਼ਿਮੀਂਦਾਰ ਰੌਲਾ ਪਾਉਂਦੇ ਨਹੀਂ ਕਿਸਾਨ ਲੜਨ ਵਾਲੀ ਧਿਰ ਆ ਤਾਂ ਰੌਲਾ ਪਾਉਂਦੇ ਆ ਤੇ ਮੈਂ ਤੈਨੂੰ ਭਾਂਸਿਆ ਜਾਂ ਤੇਰੇ ਮੰਤਰੀਆਂ ਨੂੰ ਚੈਲੰਜ ਕਰਦਾ ਜੇ ਹਿੰਮਤ ਆ ਤੂੰ ਕਹਿੰਦਾ ਲੋਕ ਜਵਾਬ ਦੇਣਾ ਮੈਂ ਮੈਂ ਤੈਨੂੰ ਚੈਲੰਜ ਕਰਦਾ ਤੂੰ ਮੈਨੂੰ ਕਿਤੇ ਮਰਜ਼ੀ ਭਲਾ ਤੂੰ ਹਰ ਵਾਰੀ ਭੱਜਿਆ ਲੁਧਿਆਣਾ ਵੀ ਭੱਜਿਆ ਤੂੰ ਇੱਕ ਤਰੀਕ ਨੂੰ ਰੱਖਿਆ ਸੀਗਾ ਵੀ ਆਓ ਮੈਂ ਲੋਕਾਂ ਨਾਲ ਵਿਚਾਰ ਕਰਨੀ ਹੈ ਤੇ ਸਾਨੂੰ ਘਰੇ ਘੇਰ ਲਿਆ ਸੀ ਤੂੰ ਕਿਸਾਨਾਂ ਨਾਲ ਵੀ ਕਿਹਾ ਸੀ ਮੈਂ ਕਿਸਾਨਾਂ ਨਾਲ ਬੈਠ ਕਰਨ ਨੂੰ ਤਿਆਰ ਆ ਆਜੋ ਉੱਥੋਂ ਵੀ ਤੂੰ ਭੱਜ ਗਿਆ ਅਸੀਂ ਤੈਨੂੰ ਚੈਲੰਜ ਕਰਦੇ ਆ ਤੂੰ ਕਹਿੰਦਾ ਲੈਂਡ ਪੂਲਿੰਗ ਨੀਤੀ ਲੋਕਾਂ ਲਈ ਲਾਹੇਵੰਦ ਹੈ ਕਿਸਾਨਾਂ ਲਈ ਲਾਹੇਵੰਦ ਹੈ ਮੈਂ ਪੰਜਾਬ ਦਾ ਭਲਾ ਚਾਹੁੰਦਾ ਮੈਂ ਪੰਜਾਬ ਦਾ ਵਿਕਾਸ ਚਾਹੁੰਦਾ ਅਸੀਂ ਆਉਣ ਨੂੰ ਤਿਆਰ ਆ ਬੈਠ ਕਿੱਥੇ ਤੇਰਾ মিডিਆ ਤੇਰੇ ਬੰਦੇ ਪਠਾ ਸਾਨੂੰ ਗਲਤ ਸਾਬਤ ਕਰਦੇ ਲੋਕਾਂ ਨੂੰ ਆਪ ਜਾ ਕੇ ਫਰੀਆਂ ਸਲਾ ਕੇ ਕਹਾਂਗੇ ਵੀ ਲੋਕੋ ਜ਼ਮੀਨਾਂ ਦੇ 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 ਨਾਲ ਨੂੰ ਗਮਰਾ ਨਾ ਕਰ ਲੋਕੋ ਗਮਰਾ ਨਾ ਹੋ ਜਿਵੇਂ ਉਹ ਤਿੰਨ ਕਾਲੇ ਕਾਨੂੰਨ ਸੁਝਾਣ ਖਾਤਰ ਸਾਨੂੰ ਉਹ ਵੱਡੇ ਵੱਡੇ ਤੌਣੇ ਜਿਹੜੇ ਸਿਰਸੀ ਜਿਹੜੇ ਬੈਠੇ ਸੀਗੇ ਦਿੱਲੀ ਕਹਿੰਦੇ ਸਾਨੂੰ ਪਤਾ ਹੈ ਇਹਦਾ ਲਾਹੇਵੰਦੀ ਬਹੁਤ ਹੈ ਇਹਦਾ ਫਾਇਦੇਮੰਦ ਬਹੁਤਾ ਕਿਸਾਨਾਂ ਵਾਲੀ ਦਾ ਕਿਸਾਨ ਘਬਰਾਹ ਕਰ ਰਿਹਾ ਹੈ ਕਿਸਾਨ ਜੂਨੀਅਨ ਵਾਲੇ ਲੋਕਾਂ ਨੂੰ ਜਦੋਂ ਸਾਡੇ ਵਾਲੇ ਕਿਸਾਨਾਂ ਨੇ ਜਾ ਕੇ ਪੜ੍ਹਨੇ ਪਾਏ ਸੀ ਨਾ ਰਾਜੇ ਵਾਲਗੇ ਤੇ ਹੋਰਾਂ ਨੇ ਕਿਸੇ ਨੂੰ ਗੱਲ ਨਹੀਂ ਸੀ ਆਈ ਉੱਥੇ ਵੱਡੇ ਵੱਡੇ ਖੇਤੀ ਮੰਤਰੀ ਦੇ ਵੱਡੇ ਵੱਡੇ ਨਾਰੇ ਹੋਰ ਜਿਹੜੇ ਖੇਤੀ ਮਾਹਰ ਬੈਠੇ ਸੀ ਤੁਹਾਡਾ ਅੱਜ ਤੂੰ ਵੀ ਉਹੀ ਮੇ ਲੱਗਿਆ ਹੋਇਆ ਵੀ ਲੋਕਾਂ ਨੂੰ ਨਹੀਂ ਪਤਾ ਇਹ ਤਾਂ ਗਮਰਾਹ ਕਰਦੇ ਆ ਵਿਰੋਧੀ ਧਿਰਾਂ ਇਹ ਸ਼ਰਾਰਤੀ ਕਹਿੰਦਾ ਨਾ ਬੋਲੀ ਜਾਂਦਾ ਕੋਈ ਮੰਤਰੀ ਜੀ ਜਿਹੜਾ ਖੁੱਡੀਆਂ ਆ ਖੁੱਡੀਆਂ ਨਹੀਂ ਮੁੰਡੀਆਂ ਮੁੰਡੀਆਂ ਕਹਿੰਦਾ ਸ਼ਰਾਰਤੀ ਅੰਸਰ ਹੈ ਹਾਂ ਸ਼ਰਾਰਤੀ ਅੰਸਰ ਅਸੀਂ ਆਪ ਹੀ ਆਂ ਜਿਸੋੜੇ ਜਿਹੇ ਹਿੰਮਤ ਆ ਜੇ ਲੱਤਾਂ ਜਾਨ ਜਿੱਥੇ ਮਰਜੀ ਬਲਾਉ ਅਸੀਂ ਆਉਣ ਨੂੰ ਤਿਆਰ ਆ ਸਾਨੂੰ ਗਲਤ ਸਮਝ ਕਰ ਦੋ ਥੋੜੇ ਗਲਤ ਹਾਰ ਪਾ ਕੇ ਤੁਹਾਨੂੰ ਜੇਤੂ ਕਰਾਰ ਦੇ ਕੇ ਤੁਹਾਡੇ ਪੈਰ ਹੱਥ ਲੱਗਦਾ ਇਹ ਇਹ ਸੜਕ ਜਿਹੜੀ ਅੱਗੇ ਪ੍ਰਾਈਵੇਟ ਕਲੋਨੀਆਂ ਨੂੰ ਜਾਰੀ ਗ੍ਰੀਨ ਸਿਟੀ ਪਾਰਕ ਪਨਾਰਮਾ ਉਹ ਵੀ ਸੜਕ ਵਰਤ ਰਹੇ ਨੇ ਪਰ ਜਿੰਨਾ ਸਰਕਾਰੀ ਬੀਡੀਏ ਤੋਂ ਜਿੰਨਾ 플ੌਟ ਲੈਣੇ ਉਹਨਾਂ ਨੂੰ ਦੋ ਦੋ ਕਿਸ ਦਾ ਪਹਿਲਾਂ ਹੋਰ ਦੱਸ ਯਾਰ ਛੱਡ ਟੀਟ ਕਲੋਨੀ ਛੱਡ ਪੁੱਡਾ ਨਾਲ ਤੁਹਾਡੇ ਕਲੋਨੀ ਟੀਚਰ ਕਲੋਨੀ ਆ ਆਪਣਾ ਕਿਹੜੀ ਸਿਟੀ ਆ ਗਈ ਪਿੱਛੇ ਆ ਗ੍ਰੀਨ ਸਿਟੀ ਗ੍ਰੀਨ ਸਿਟੀ ਆ ਗਈ ਉਹ ਪਰੇ ਨੂੰ ਵਗ ਜਾ ਆਪਣੇ ਪੁਸ਼ਨੀਰ ਨੂੰ ਉਧਰ ਨੂੰ ਵਗ ਜਾ ਆ ਇਧਰ ਨੂੰ ਗੋਨੇ ਵਾਲੇ ਨੂੰ ਟੱਪ ਜਾ ਬਿਲਕੁਲ ਕੋਈ ਕਲੋਨੀ ਡਿਵੈਲਪ ਹੋਏਗੀ ਦੱਸ ਦੇ ਵੀ ਕੋਈ ਨਾ ਹੋ ਜਾਵੇ ਕੋਈ ਵੀ ਕੋਲੋਨੀ ਡਿਵੈਲਪ ਨਹੀਂਗੀ ਅੱਜ 20% ਤੋਂ ਜ਼ਿਆਦਾ ਕਲੋਨੀ ਘਰ ਨਹੀਂ ਪਏ ਉਹ ਕਰ ਤੂੰ ਇੱਥੇ ਰਹਿਣਾ ਹਾਂਜੀ ਉਰੇ ਆ ਫਿਰ ਤੂੰ ਤੂੰ ਦੱਸ ਦੇ ਕਿੰਨੇ ਕਿੰਨੀ ਕਲੋਨੀ ਡਿਵੈਲਪ ਆ ਕਿੰਨੇ ਘਰ ਆ ਤੇ ਕਿੰਨਾ ਖਾਂਦੀ ਤੇਰਾ ਇੱਕ ਮਿੰਟ ਚ ਦੱਸੀ ਸਾਰੀ ਗੱਲ ਇਹਦੀ ਦੱਸ ਦੇ ਮੇਰਾ ਜੀ ਆਜਾ ਇੱਥੇ ਆਜਾ ਆਜਾ ਕਿੰਨੇ ਘਰ ਨੇ ਟੀਚਰ ਕਲੋਨੀ ਚ ਟੀਚਰ ਕਲੋਨੀ ਦੀ 20-25% ਘਰ ਆ ਜੀ ਤੇ ਕੈਸਾ ਲੋਕ 78 ਦੀ ਜਗਹ ਕਹਿੰਦੇ ਇਹ ਹਾਂ ਬਹੁਤ ਪੁਰਾਣੀ ਇੰਦਰ 40 47 ਸਾਲ ਪਾਣੀ ਵੀ ਸਭ ਤੋਂ ਵਧੀਆ ਨਹਿਰ ਆਹ ਦੇਖੋ ਬੁੱਛਾ ਆਹ ਦੇਖੋ ਦੂਜੇ ਇਧਰ ਹਾਂ ਆ ਸਾਰਾ ਖਾਲੀ ਪਿਆ ਸੱਪਾਂ ਦਾ ਘਰ ਸਾਰਾ ਰਹਿੰਦਾ ਸਾਲ ਇਹ ਪੁਅੰਤ ਕਹਿੰਦਾ ਇੱਥੇ ਤੁਸੀਂ ਜੋ ਨਾ ਬੀਜ ਲਿਆ ਕਰੋ ਕਣਕ ਬੀਜ ਲਿਆ ਕਰੋ ਹਾਂ ਇਹ ਕਹਿੰਦਾ ਕਣਕ ਦਾ ਬੀਜ ਦਾ ਸਾਰੇ ਖਾਲੀ ਪਿਆ ਮਾਡਲ ਦਾ ਹੁਣ ਹੈ ਪਿੱਛੇ ਤੁਸੀਂ ਜਾ ਕੇ ਦੇਖ ਲਓ 70% ਖਾਲੀ ਪਿਆ ਸਾਰਾ ਬੁਰਾ ਹਾਲ ਉਸ ਦੀ ਗੱਲ ਸੱਪਾਂ ਦਾ ਘਰ ਆ ਨਜਾਇਜ਼ ਬੁਰਾ ਹਾਲ ਸਾਰਾ ਸ਼ਹਿਰ ਦਾ ਮਾਡਲ ਦਾ ਹੁਣ ਉਹਨੂੰ ਵੀ ਹੋ ਗਿਆ ਬਾਈ ਜੀ 20 ਸਾਲ ਹੋ ਗਏ ਟੋਣ ਨੂੰ 12 ਸਾਲ ਬੁਰਾ ਹਾਲ ਇਹ ਕਹਦਾ ਮੈਂ 2 ਸਾਲ ਚ ਕਲਾਉਣੀ ਆ ਕਿਤੇ ਨਹੀਂ ਡਿਵੈਲਪ ਹੋਈਆਂ ਲੁਧਿਆਣਾ ਵੱਡੇ ਵੱਡੇ ਸ਼ਹਿਰ ਮਹਾਦੀ ਖੜ ਕਿਤੇ ਨਹੀਂ ਡਿਵੈਲਪ ਹੋਈਆਂ 20% ਤੋਂ ਜ਼ਿਆਦਾ ਕਿਤੇ ਕਲੋਨੀ ਡਿਵੈਲਪ ਹੀ ਨਹੀਂ ਹੋਈ ਰਹੂ ਕੌਣ ਯਾਰ ਬੰਦੇ ਤਾਂ ਇਕੱਲੇ ਇਕੱਲੇ ਦਾ ਜਵਾਕ ਹੈ ਬਾਹਰ ਨੂੰ ਭੱਜ ਗਿਆ ਕੋਈ ਚੱਟਿਆਂ ਦਾ ਮਾਰ ਗਿਆ ਚੁਸ ਕਰਕੇ ਤੁਸੀਂ ਸਾਨੂੰ ਚੈਲੰਜ ਚੁਣੌਤੀ ਆ ਆ ਜਾਓ ਤੁਸੀਂ ਸਾਬਤ ਕਰੋ ਕਿ ਅਸੀਂ ਸਹੀ ਹਾਂ ਤੁਸੀਂ ਗਲਤ ਆਈ ਤੁਹਾਡੇ ਨਾਲ ਸ਼ਾਂਤ ਹੋ ਜਾ ਪਰ ਲੋਕਾਂ ਨੂੰ ਗਮਰਾਹ ਨਾ ਕਰੋ ਜਿੰਨਾ ਤੁਸੀਂ ਇਹ ਝੂਠ ਬੋਲੋਗੇ ਨੰਗੇ ਕਰਾਂਗੇ ਨੰਗੇ ਕਰਕੇ ਨਕੇੜ ਕੇ ਤੁਹਾਨੂੰ ਪਦੈਂ ਚਿਹਰਾ ਨੰਗਾ ਕਰਕੇ ਲੋਕਾਂ ਸਾਹਮਣੇ ਲਿਆਵਾਂਗੇ ਆ ਦੇਖੋ ਆ ਇਹਨਾਂ ਦਾ ਇਹ ਬਹੁਤ ਵੱਡੀ ਸ਼ਾਸ਼ ਹੋ ਰਹੀ ਹੈ ਇਹਨਾਂ ਦੇ ਪਿੱਛੇ ਬਹੁਤ ਵੱਡੀਆਂ ਧਿਰਾਂ ਘਰਾਨੇ ਵੱਡੇ ਕਾਰਪੋਰੇਟ ਖੜੇ ਹੈ ਜਿਨ੍ਹਾਂ ਨੇ ਅਰਬਾਂ ਰੁਪਇਆ ਲਾਉਣਾ ਤੁਹਾਡੀਆਂ ਜ਼ਮੀਨਾਂ ਹਥਿਆਉਣੀਆਂ ਪੰਜਾਬ ਦੇ ਲੋਕੋ ਖੜਜੋ ਮਸਲਾ ਇਹ ਇਹਨਾਂ ਸੋਚੋ ਬਠਿੰਡੇ ਦਾ ਪਟਾਰ ਲੁਧਿਆਣੇ ਦਾ ਜਿੱਥੇ ਸਾਨੂੰ ਲੱਗਦਾ ਸਾਰਾ ਪੰਜਾਬ ਝੋਕ ਗਿਆ ਬਾਈ ਬੱਚਾ ਬੱਚਾ ਉਧਰ ਤੁਹਾਨੂੰ ਦੱਸਦੀ ਕਿ ਮੌਜੂਦਾ ਸਰਕਾਰ ਦੇ ਵੱਲੋਂ ਇਸ ਦੇ ਫਾਇਦੇ ਗਿਣਾਈ ਜਾ ਰਹੇ ਨੇ ਤੇ ਸਰਕਾਰ ਨੇ ਜ਼ਮੀਨ ਦੇ ਕਿਰਾਏ ਦੇ ਵਿੱਚ ਵੀ ਵਾਅਦਾ ਕਰ ਦਿੱਤਾ ਹੈ ਕਿਰਾਏ ਤੇ ਹਰ ਸਾਲ 10% ਦੀ ਵਾਦਾ ਹੋਵੇਗਾ ਇਹ ਮੁੱਖ ਮੰਤਰੀ ਮਾਨ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਇਹ ਵੀ ਕਿਹਾ ਗਿਆ ਹੈ ਕਿ ਜਦੋਂ ਤੱਕ ਜ਼ਮੀਨ ਖਾਲੀ ਰਹੇਗੀ ਕਿਸਾਨ ਖੇਤੀ ਕਰ ਸਕੇਗਾ ਤੇ ਪਲਾਟ ਨਾ ਮਿਲਣ ਤੱਕ ਕਿਸਾਨਾਂ ਨੂੰ 1 ਲੱਖ ਰੁਪਏ ਸਲਾਨਾ ਮਿਲੇਗਾ ਗੇਰ ਰਿਪੋਰਟ ਪੰਜਾਬੀ ਲੋਕ ਚੈਨਲ